ਸਾਰਿਆਂ ਨਾਲੋਂ ਪਹਿਲੀ ਗੱਲ ਇਹ ਹੈ ਜੀ ਕਿ ਜਿਹੜੀ ਫਿਲਮ ਲੱਗ ਰਹੀ ਹੈ ਸ਼ਾਹਕੋਟ, ਇਹ ਫਿਲਮ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ, ਕਿਉਂਕਿ ਇਹਦੇ ਅੰਦਰ ਜਿਹੜੀ ਦੇਸ਼ ਭਗਤੀ, ਜਿਹੜੀ ਪਾਕਿਸਤਾਨ ਪ੍ਰਤੀ ਭਾਵਨਾ ਜਾਗ ਰਹੀ ਹੈ। ਸਾਰਿਆਂ ਨਾਲੋਂ ਪਹਿਲਾਂ ਮੈਂ ਪੂਰੇ ਪੰਜਾਬ ਦੇ ਸ਼ਿਵ ਸੈਨਿਕਾਂ ਨੂੰ ਕਹਿ ਰਿਹਾ ਵਾਂ ਕਿ ਇਹਦਾ ਮੂੰਹ ਕਾਲਾ ਕੀਤਾ ਜਾਵੇ। ਸਾਡੇ ਸਾਰੇ ਥੀਏਟਰਾਂ ਦੇ ਵਿੱਚੋਂ ਜਿੰਨੇ ਵੀ ਹੈ, ਕੱਲ੍ਹ ਬਹੁਤ ਜਲਦੀ ਆਪਾਂ ਐਸਐਸਪੀ ਕਮਿਸ਼ਨਰ ਸਾਹਿਬ ਨੂੰ ਮੈਮੋਰੰਡਮ ਦੇਵਾਂਗੇ ਕਿ ਇਹ ਫਿਲਮ ਨੂੰ ਬੈਨ ਕਰਾਇਆ ਜਾਵੇ। ਫਿਲਮ ਆਪਾਂ ਬਿਲਕੁਲ ਨਹੀਂ ਚੱਲਣ ਦੇਣੀ। ਔਰ ਮੈਂ ਕਹਿੰਦਾ ਕਿ ਪੰਜਾਬੀਆਂ ਨੂੰ ਹੱਥ ਜੋੜ ਕੇ ਮੈਂ ਤੁਹਾਡੇ ਚੈਨਲ ਅਪੀਲ ਕਰਦਾ ਕਿ Guru Randhawa ਜਿੱਥੇ ਵੀ ਇਹਦਾ ਪ੍ਰੋਗਰਾਮ ਲੱਗੇ, ਇਹਦਾ ਮੂੰਹ ਕਾਲਾ ਕੀਤਾ ਜਾਵੇ, ਕਿਉਂਕਿ ਇਹ ਚੰਦ ਪੈਸੇ ਕਮਾਉਣ ਲਈ ਦੇਖੋ ਕਿੱਦਾਂ, ਇਹ ਕਿੱਦਾਂ ਦੇਖੋ ਚੰਦ ਪੈਸੇ ਕਮਾਉਣ ਲਈ ਕਿੱਦਾਂ ਦੇਖੋ, ਮੈਨੂੰ ਇਹ ਸਮਝ ਨਹੀਂ ਆਉਂਦੀ ਇਹਨਾਂ ਅੰਦਰ ਕਿਹੜੀ ਭਾਵਨਾ ਹੈਗੀ ਹੈ ਜਿਹੜੀ ਹਿੰਦੁਸਤਾਨ ਦੇ ਪ੍ਰਤੀ। ਫਿਲਮ ਬਣਾਓ ਤੁਸੀਂ, ਕੋਈ ਵੀ ਬਣਾਉਣੀ ਹੈ, ਹਿੰਦੁਸਤਾਨ ਜਿੰਦਾਬਾਦ ਨਾਰੇ, ਹਿੰਦੁਸਤਾਨ ਦੇ ਬਾਰੇ ਕੁਝ ਵੀ, ਹਿੰਦੁਸਤਾਨ ਬਾਰੇ ਕੁਝ ਵੀ ਕਹੋ, ਫਿਲਮ ਬਣਾਓ। ਤੁਸੀਂ ਜਾਣ ਕੇ, ਮੈਂ ਕਹਿੰਦਾ ਜਾਣ ਕੇ ਜਿਹੜੀ ਪਾਕਿਸਤਾਨ ਦੇ ਅੰਦਰ ਜਿਹੜੀ ਤੁਹਾਡੀ ਪ੍ਰੇਮ ਭਾਵਨਾ ਜਾਗੀ ਹੈ, ਇਹਨੂੰ ਸ਼ਿਵ ਸੈਨਿਕ ਖਤਮ ਕਰਨਗੇ।
ਤੁਹਾਨੂੰ ਲੱਗਦਾ ਕਿ ਇਹ ਤਾਂ ਨਹੀਂ ਹੈਗਾ ਵੀ ਐਮਰਜੈਂਸੀ ਫਿਲਮ ਨਹੀਂ ਚੱਲੀ ਤਾਂ ਕਰਕੇ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ?
ਐਮਰਜੈਂਸੀ ਫਿਲਮ ਵੀ ਚੱਲੇਗੀ, ਦੇਸ਼ ਭਗਤੀ ਦੀ ਫਿਲਮ ਹੈ, ਬਿਲਕੁਲ ਬੰਦ ਨਹੀਂ ਹੋਏਗੀ, ਕਿਉਂਕਿ ਇਹਦੀ ਫਿਲਮ ਬੰਦ ਕਰਾਉਣ ਲਈ ਮੈਂ ਆਲ ਪੰਜਾਬੀਆਂ ਨੂੰ ਕਹਿੰਦਾ ਕਿ ਪੰਜਾਬ ਦੇ ਵਿੱਚ ਇਹਦੀ ਫਿਲਮ ਨੂੰ ਅਸੀਂ ਬੈਨ ਕਰਾਵਾਂਗੇ ਔਰ ਇਹਦੀ Guru Randhawa ਦੀ ਫਿਲਮ ਸ਼ਾਹਕੋਟ ਬਿਲਕੁਲ ਨਹੀਂ ਚੱਲਣ ਦਾਂਗੇ, ਕਿਉਂਕਿ ਇਹਦਾ ਪਤਾ ਨਹੀਂ ਕੀ ਮਕਸਦ ਹੈ, ਮੈਂ ਨਹੀਂ ਜਾਣਦਾ। ਇਹਦਾ ਡੀਐਨਏ ਟੈਸਟ ਕਰਾਇਆ ਜਾਵੇ ਕਿ ਇਹ ਹਿੰਦੁਸਤਾਨੀ ਹੈ ਜਾਂ ਪਾਕਿਸਤਾਨੀ ਹੈ, ਕਿਉਂਕਿ ਇਹਨਾਂ ਨੇ ਇਹੀ ਸ਼ਖਸ ਨੇ ਜਿਹੜੇ ਪਬਲਿਸਿਟੀ ਲੈਣ ਲਈ, ਚੰਦ ਪਬਲਿਸਿਟੀ ਲੈਣ ਲਈ ਆਪਣੇ ਫਿਲਮ ਨੂੰ ਜਾਣ ਕੇ ਬੜਾਵਾ ਦੇ ਰਹੇ ਨੇ ਫਿਲਮ ਨੂੰ। ਆਪਾਂ ਬਿਲਕੁਲ ਵੀ ਫਿਲਮ ਨਹੀਂ ਚੱਲਣ ਦਾਂਗੇ।
ਰੰਧਾਵੇ ਦਾ ਫੈਨ ਫੋਲੋਇੰਗ ਬੜੀ ਹੈ, ਸਿੰਗਰ ਪੰਜਾਬੀ।
ਮੈਂ ਕਹਿੰਦਾ ਚਾਹੇ ਜੋ ਮਰਜ਼ੀ ਹੋਵੇ ਜੀ, ਇਹ ਫਿਲਮ ਦਾ ਬਾਇਕਾਟ ਹੋਏਗਾ, ਫਿਲਮ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ, ਕਿਉਂਕਿ ਸਾਡੇ ਸੈਨਿਕ ਬੈਠੇ ਨੇ ਸਾਡੀ ਸੁਰੱਖਿਆ ਲਈ। ਅਸੀਂ ਦੇਖੋ, ਤੁਸੀਂ ਪੱਤਰਕਾਰ ਸਾਹਿਬ, ਮੈਂ ਦੇਖ ਲਓ ਕਿੰਨਾ ਆਰਾਮ ਨਾਲ ਇੱਥੇ ਬੈਠੇ ਆ, ਐਸ਼ ਕਰਦੇ ਆ ਜੀ। ਸਾਡੇ ਸੈਨਿਕ ਬੈਠੇ ਨੇ ਕਿੱਥੇ? ਸਾਡੀ ਸੁਰੱਖਿਆ ਲਈ। ਔਰ ਇਹ ਲੋਕ ਪੈਸੇ ਕਮਾਉਣ ਲਈ ਦੇਖੋ ਕਿੱਦਾਂ ਸਾਡੇ, ਮੈਂ ਕਹਿੰਦਾ ਸੋਚਣਾ ਚਾਹੀਦਾ ਇਹਨਾਂ ਨੂੰ ਕਿ ਤੁਸੀਂ ਪੈਸਿਆਂ ਲਈ ਕੀ ਕਰ ਰਹੇ ਹੋ। ਫਿਲਮ ਬਣਾਉਣੀ ਹੈ ਤੁਸੀਂ ਹਿੰਦੁਸਤਾਨ ਪ੍ਰਤੀ ਬਣਾਓ, ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ ਦੇ ਨਾਰੇ ਲਗਾਓ, ਪਰ ਤੁਸੀਂ ਲੋਕ ਬਾਈਕਾਟ, ਮੈਂ ਇਹ ਫਿਲਮ ਦਾ ਬਾਈਕਾਟ ਕਰਾਊਂਗਾ ਔਰ ਫਿਲਮ ਪੂਰੇ ਪੰਜਾਬ 'ਚ।
ਰੋਲ ਜੀ, ਰੋਲ ਜੀ, ਰੋਲ।
ਪੈਰੀਂ ਹੱਥ ਲਾ ਲਾ ਬੰਦੇ ਦੇ।
ਭਾਜੀ, ਕੈਮਰੇ ਚੱਲਦੇ ਪਏ ਆ, ਪੈਰੀਂ ਹੱਥ ਜੀ। ਸ਼ਾਹਕੋਟ ਫਿਲਮ ਦਾ ਵਿਰੋਧ ਕੀਤਾ ਗਿਆ, ਕੀ ਕਰਨਾ?
ਪੰਜਾਬ ਦੇ ਲੋਕਾਂ ਦੀਆਂ, ਹਿੰਦੁਸਤਾਨ ਦੇ ਲੋਕਾਂ ਦੀਆਂ ਭਾਵਨਾ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਦਿਖਾਇਆ ਜਾਂਦਾ ਵੀ ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ, ਵੀ ਸਾਨੂੰ ਇੱਕ ਪੰਜਾਬ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪਿਆਰ ਪ੍ਰੇਮ ਹੋ ਜਾਂਦਾ। ਪੰਜਾਬ ਦੇ ਮੁੰਡੇ ਨੂੰ, ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਜਾਂਦਾ। ਮੈਂ ਤਾਂ Guru Randhawa ਜੀ ਨੂੰ ਇਹ ਕਿਹਾ ਵੀ ਇਹ ਕਿਉਂ ਨਹੀਂ ਪੁੱਛਦੇ ਜਾ ਕੇ ਫਿਲਮ 'ਚ, ਇਹ ਕਿਉਂ ਨਹੀਂ ਦਿਖਾਉਂਦੇ ਵੀ ਜਿਹੜੀ 1947 ਤੋਂ ਬਾਅਦ ਸਾਡੀ ਹਿੰਦੂ ਸਿੱਖਾਂ ਦੀ ਉੱਥੇ ਆਬਾਦੀ 15% ਸੀ, ਅੱਜ 2% ਕਿਉਂ ਰਹਿ ਗਈ? ਇਹ ਕਿਉਂ ਨਹੀਂ ਦਿਖਾਉਂਦੇ ਫਿਲਮ 'ਚ ਸਾਡੇ ਗੁਰਦੁਆਰੇ ਕਿੱਦਾਂ ਤੋੜੇ ਜਾਂਦੇ ਨੇ, ਸਾਡੇ ਮੰਦਿਰ ਪਾਕਿਸਤਾਨ 'ਚ ਕਿੱਦਾਂ ਤੋੜੇ ਜਾਂਦੇ ਨੇ, ਸਾਡੀ ਕੁੜੀਆਂ ਨੂੰ ਚੱਕ ਕੇ ਜ਼ਬਰਦਸਤੀ ਧਰਮ ਪਰਿਵਰਤਨ ਕਰਾ ਕੇ ਉਹਨਾਂ ਨਾਲ ਵਿਆਹ ਕਿੱਦਾਂ ਕਰਾਏ ਜਾਂਦੇ ਨੇ, ਇਹ ਫਿਲਮ 'ਚ ਕਿਉਂ ਨਹੀਂ ਦਿਖਾਉਂਦੇ? ਕਾਰਗਿਲ ਯੁੱਧ ਕਿਉਂ ਨਹੀਂ ਦਿਖਾਉਂਦੇ? ਕਿਉਂ ਨਹੀਂ ਦਿਖਾਉਂਦੇ ਵੀ ਪਾਕਿਸਤਾਨ ਦੀ ਸ਼ਹਿ ਦੇ ਉੱਤੇ ਅੱਤਵਾਦੀਆਂ ਦੁਆਰਾ ਸੰਸਦ ਤੇ ਹਮਲਾ ਕੀਤਾ ਗਿਆ? ਇਹ ਕਿਉਂ ਨਹੀਂ ਦਿਖਾਉਂਦੇ ਵੀ ਕਾਰਗਿਲ ਯੁੱਧ ਕੀਤਾ ਗਿਆ? ਇਹ ਕਿਉਂ ਨਹੀਂ ਦਿਖਾਉਂਦੇ ਵੀ ਪੰਜਾਬ 'ਚ ਜਿਹੜਾ ਹਿੰਦੂ ਸਿੱਖਾਂ ਦਾ ਕਤਲੇਆਮ ਹੋਇਆ, ਉਹ ਪਾਕਿਸਤਾਨ ਦੀ ਸ਼ਹਿ ਤੇ ਹੋਇਆ? ਇਹ ਕਿਉਂ ਨਹੀਂ ਦਿਖਾਉਂਦੇ? ਮੈਂ ਤਾਂ ਸਵਾਲ ਕੀਤੇ Guru Randhawa ਨੂੰ। Guru Randhawa ਨੂੰ ਅਗਰ ਪ੍ਰੇਮ ਹੈ ਪਾਕਿਸਤਾਨ ਦੇ ਨਾਲ, ਤਾਂ ਉਹਨੂੰ ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦਿੱਤਾ ਜਾਵੇ।
ਤਾਂ ਕੀ ਲਾਈਨ ਆਫ ਐਕਸ਼ਨ ਕੀ ਰਹੇਗਾ ਹੁਣ ਅੱਜ ਵਿਰੋਧ?
ਬਿਲਕੁਲ, ਅਗਰ ਫਿਲਮ ਲੱਗੀ ਤਾਂ ਪੰਜਾਬ ਭਰ ਦੇ ਥੀਏਟਰਾਂ 'ਚ ਵੜ ਕੇ ਅਸੀਂ ਵਿਰੋਧ ਕਰਾਂਗੇ। ਬਿਲਕੁਲ ਸਾਫ਼ ਕਹਿ ਰਹੇ ਹਾਂ, ਵਿਰੋਧ ਕਰਾਂਗੇ ਵੀ ਤੁਸੀਂ ਕਿਉਂ ਨਹੀਂ ਦਿਖਾਉਂਦੇ? ਤੁਸੀਂ ਉੱਥੇ ਫਿਲਮਾਂ ਦੇ ਵਿੱਚ ਹਿੰਦੁਸਤਾਨ ਮੁਰਦਾਬਾਦ ਦੇ ਨਾਅਰੇ ਲਾਏ ਜਾਂਦੇ ਨੇ, ਕਿਉਂ ਨਹੀਂ ਇਹ ਬੰਦ?
ਫਿਲਮ ਦੇ ਕਿਸੇ ਸੀਨ ਨੂੰ ਲੈ ਕੇ ਵਿਰੋਧ ਆ ਕਿ ਸਾਰੀ ਫਿਲਮ ਨੂੰ ਲੈ ਕੇ ਵਿਰੋਧ ਆ?
ਦੇਖੋ, ਜਿਸ ਫਿਲਮ ਦੇ ਵਿੱਚ ਤੁਸੀਂ ਨਾ ਹਿੰਦੁਸਤਾਨ ਮੁਰਦਾਬਾਦ, ਪਾਕਿਸਤਾਨ ਜਿੰਦਾਬਾਦ, ਕਿਉਂ ਵਾਏ ਦੱਸੋ ਨਾ, ਕਾਹਦੇ ਲਈ ਫਿਲਮ ਚਲਾਣੀ ਹਿੰਦੁਸਤਾਨ ਦੇ ਵਿੱਚ ਤੇ ਹਿੰਦੁਸਤਾਨ ਮੁਰਦਾਬਾਦ ਦੇ ਨਾਅਰੇ ਦਿਖਾਣੇ ਕਾਹਦੇ ਲਈ?
ਸੀਨ ਕੱਟ ਦਿੱਤੇ ਜਾਂਦੇ ਆ, ਸੈਂਸਰ ਬੋਰਡ ਦੁਬਾਰਾ ਪਾਸ ਕਰਾਈ ਜਾਂਦੀ ਹੈ ਫਿਰ?
ਬਿਲਕੁਲ, ਉਹ ਬਾਅਦ ਦੀ ਗੱਲ ਹੈ ਨਾ। ਪਹਿਲੀ ਗੱਲ, ਸਿੱਧੀ ਗੱਲ ਹੈ, ਅਗਰ ਮੇਰਾ ਕਹਿਣਾ, ਫੇਰ ਕਹਿਣਾ ਪਿਆ, ਸਾਫ਼ ਕਹਿਣਾ ਪਿਆ, ਹਾਲਾਤ ਦਿਖਾਓ ਨਾ, ਕਹਾਣੀਆਂ ਨਾ ਦਿਖਾਓ ਸਾਨੂੰ। ਹਿੰਦੂ ਦੇ ਮੁੰਡੇ, ਪੰਜਾਬ ਦੇ ਮੁੰਡੇ ਨੂੰ, ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਗਿਆ। ਮੈਂ ਤਾਂ ਕਹਿੰਦਾ ਦਿਖਾਓ ਜਿਹੜੀਆਂ ਸਾਡੀਆਂ ਕੁੜੀਆਂ ਮੁਸਲਮਾਨ ਬਣ ਗਈਆਂ, ਉਹਨਾਂ ਦੇ ਕੀ ਹਾਲਾਤ ਨੇ ਪਾਕਿਸਤਾਨ 'ਚ, ਉਹ ਦਿਖਾਓ। ਜਿਨ੍ਹਾਂ ਦਾ ਜ਼ਬਰਦਸਤੀ ਧਰਮ ਪਰਿਵਰਤਨ ਕਰਾਇਆ ਗਿਆ, ਉਹਨਾਂ ਦੇ ਇਸ ਵਕਤ ਕੀ ਹਾਲਾਤ ਨੇ, ਇਹ ਕਿਉਂ ਨਹੀਂ Guru Randhawa ਜੀ ਦਿਖਾਉਂਦੇ? ਸਿਰਫ ਇਹੀ ਦਿਖਾਣਾ ਵੀ ਹਿੰਦੁਸਤਾਨ ਦੇ ਮੁੰਡੇ ਨੂੰ ਕੁੜੀ ਨਾਲ ਪਿਆਰ ਹੋ ਗਿਆ, ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ। ਵਾਈ ਕਿਉਂ, ਦੱਸੋ ਨਾ।
ਸੰਨਾ ਜੀ, ਅੱਜ ਕੱਲ ਲੋਕ ਸੋਸ਼ਲ ਮੀਡੀਆ ਤੇ ਇਹ ਵੀ ਕਹਿੰਦੇ ਨੇ, ਕਹਿੰਦੇ ਫਿਲਮੀ ਸਟੰਟ ਵੀ ਚੱਲਦਾ ਵਾ ਕਿ ਫਿਲਮ ਨੂੰ ਹਿੱਟ ਕਰਨਾ ਹੋਵੇ ਤਾਂ ਉਹਦਾ ਵਿਰੋਧ ਕਰਾ ਦਿੱਤਾ ਜਾਂਦਾ ਵਾ।
ਬਿਲਕੁਲ ਚੱਲਦਾ ਜੀ, ਬੜਾ ਕੁਝ ਹੁੰਦਾ ਜੀ ਇਦਾਂ ਦਾ, ਬੜਾ ਕੁਝ ਹੁੰਦਾ। ਮੈਂ ਤਾਂ ਫਿਰ ਕਹਿੰਦਾ, ਜਿਵੇਂ ਕੰਗਨਾ ਰਣੌਤ ਦੀ ਫਿਲਮ ਆਈ ਐਮਰਜੈਂਸੀ, ਉਹਦਾ ਵਿਰੋਧ ਕਿਸੇ ਹੋਰ ਨੇ ਤਾਂ ਨਹੀਂ ਕੀਤਾ, ਐਸਜੀਪੀਸੀ ਨੇ ਕਰਤਾ ਤਾਂ ਕਿ ਫਿਲਮ ਹਿੱਟ ਹੋ ਸਕੇ।